ਲੁਧਿਆਣਾ ਭਾਜਪਾ ਦਫ਼ਤਰ ਪਹੁੰਚੇ ਵਿਪਿਨ ਸੂਦ ਕਾਕਾ ਦਾ ਲੋਕ ਸਭਾ ਉਮੀਦਵਾਰ ਰਵਨੀਤ ਬਿੱਟੂ ਸਮੇਤ ਭਾਜਪਾ ਵੱਲੋਂ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਅਕਾਲੀ ਦਲ ਨੂੰ ਛੱਡ ਭਾਜਪਾ ਵਿੱਚ ਸ਼ਾਮਲ ਹੋਏ ਕਾਕਾ ਸੂਦ ਨੇ ਜਿੱਥੇ ਪਾਰਟੀ ਵਿੱਚ ਸ਼ਾਮਲ ਹੋਏ ਤੇ ਪਾਰਟੀ ਦਾ ਧੰਨਵਾਦ ਕੀਤਾ, ਤਾਂ ਉੱਥੇ ਹੀ ਲੋਕ ਸਭਾ ਚੋਣਾਂ ਦੇ ਲਈ ਅਕਾਲੀ ਦਲ ਵੱਲੋਂ ਐਲਾਨੇ ਉਮੀਦਵਾਰ ਤੇ ਵੀ ਗੱਲਬਾਤ ਕੀਤੀ।
ਮੈਂ ਆਪਣੀ ਮਰਜ਼ੀ ਨਾਲ ਮੋਦੀ ਜੀ ਦੀ, ਅਮਿਤ ਸ਼ਾਹ ਜੀ ਦੀ ਕੰਮਾਂ ਨੂੰ ਦੇਖਦੇ ਹੋਏ ਮੈਂ ਬੀਜੇਪੀ ਜੁਆਇਨ ਕੀਤੀ ਹੈ। ਕੋਈ ਬਿਨਾਂ ਕਿਸੇ ਸਵਾਰਥ ਤੋਂ, ਬਿਨਾਂ ਕਿਸੇ ਲਾਲਚ ਤੋਂ ਬੀਜੇਪੀ ਜੁਆਇਨ ਕੀਤੀ ਹੈ ਮੈਂ, ਕਿਉਂਕਿ ਇਲੈਕਸ਼ਨ ਆ ਰਹੇ ਹੁਣ ਜਿਹੜੇ ਐਮਪੀ ਦੇ, ਮੋਦੀ ਦੇ ਨਾਂ ਤੇ ਹੈ। ਸਾਡੇ ਭਰਾ ਬਿੱਟੂ ਜੀ ਖੜੇ ਹੈ। ਅਸੀਂ ਮਨ ਬਣਾਇਆ ਹੈ, ਜੋ ਦੇਸ਼ ਦੀ ਤਰੱਕੀ ਬੀਜੇਪੀ ਦੇ ਵੱਲੋਂ ਹੋਈ ਹੈ, ਅਸੀਂ ਕਿਉਂ ਨਾ ਸਾਰੇ ਇਕੱਠੇ ਹੋ ਕੇ ਦੇਸ਼ ਨੂੰ ਹੋਰ ਮਜ਼ਬੂਤ ਕਰੀਏ। ਇਹ ਸੋਚ ਕੇ, ਇਹ ਵਿਚਾਰ ਨਾਲ ਅਸੀਂ ਬੀਜੇਪੀ ਜੁਆਇਨ ਕੀਤੀ।
ਸ਼੍ਰੋਮਣੀ ਅਕਾਲੀ ਦਲ ਪੁਰਾਣੇ ਵਰਕਰ ਰਹੇ ਹੋ, ਕਾਫੀ ਤੁਹਾਡਾ ਹੱਥ ਰਿਹਾ ਸੁਖਬੀਰ ਬਾਦਲ ਜੀ ਦਾ। ਆਖਿਰ ਕੀ ਕੀ ਦਰਦ ਕੀ ਹੈ, ਦੱਸੋ, ਕੀ ਤੁਹਾਨੂੰ ਮਹਿਸੂਸ ਹੈ?
ਮੈਨੂੰ ਕੋਈ ਦਰਦ ਨਹੀਂ ਹੋਇਆ, ਕੋਈ ਮਹਿਸੂਸ ਨਹੀਂ ਹੋਇਆ। ਜਿਹੜਾ ਸੀ ਮੇਨ ਜਿਹੜਾ ਕਾਰਨ ਸੀ, ਦੇਸ਼ ਨੂੰ ਮਜ਼ਬੂਤ ਕਰਨ ਦਾ ਸੀ, ਤਾਂ ਕਿ ਦੇਸ਼ ਨੂੰ ਆਪਾਂ ਤਰੱਕੀ ਤੇ ਲਿਜਾਣਾ। ਜਿਹੜੇ 10 ਸਾਲ 'ਚ ਜੋ ਹੋਇਆ, ਅਸੀਂ ਹਰ ਸਾਲ ਫੋਰਨ ਵੀ ਜਾਂਦੇ ਹਾਂ, ਭਾਗਵਤ ਕਰਾਉਂਦੇ ਹਾਂ। ਅਸੀਂ ਜਾ ਕੇ ਪਿਛਲੇ 15 ਸਾਲ ਤੋਂ ਜਾ ਰਹੇ ਹਾਂ। ਅਸੀਂ 15 ਸਾਲ ਪਹਿਲਾਂ ਤੇ ਅੱਜ ਦਾ ਫਰਕ ਦੇਖਿਆ ਵੀ ਬਾਹਰ ਜਾ ਕੇ ਕੀ ਰਿਸਪੈਕਟ ਹੈ ਤੁਹਾਡੇ ਇੰਡੀਅਨ ਦੀ। ਉਹ ਪਹਿਲੋਂ ਵੀ 15 ਸਾਲ ਪਹਿਲਾਂ ਵੀ ਦੇਖਿਆ, ਅੱਜ ਵੀ ਦੇਖ ਰਹੇ ਹਾਂ। ਲੇਕਿਨ ਉਹ ਚੀਜ਼ਾਂ ਸਾਰੀਆਂ ਦੇਖ ਕੇ ਨਾ, ਇੱਕ ਹਿੰਦੂ ਹੋਣ ਦੇ ਨਾਤੇ ਮੇਰੇ ਕੋਲ ਤਾਂ ਨਹੀਂ ਰਿਹਾ ਗਿਆ ਕਿ ਮੈਂ ਕਿਤੇ ਹੋਰ ਜਾਵਾਂ। ਮੇਰਾ ਤਾਂ ਇਹੀ ਮਨ ਸੀ, ਮੈਂ ਆ ਕੇ ਅਕਾਲੀ ਦਲ ਦੀ ਲੋਕ ਸਭਾ ਦੀ ਟਿਕਟ ਮਿਲੀ ਹੋਈ ਮੈਂ ਆਪਣੀ ਮਰਜ਼ੀ ਨਾਲ ਛੱਡ ਕੇ ਆਇਆ, ਬਿਨਾਂ ਸਵਾਰਥ ਤੋਂ। ਲੋਕਾਂ ਨੂੰ ਤਾਂ ਗਲੀ ਦਾ ਪ੍ਰਧਾਨ ਬਣਾ ਦੋ, ਪਿੱਛੇ ਨਹੀਂ ਹਟਦਾ ਮੈਂ।
ਕਹਿੰਦੇ
ਤੁਸੀਂ ਕਹਿ ਰਹੇ ਹੋ ਕਿ ਮੈਂ ਆਪਣੀ ਮਰਜ਼ੀ ਨਾਲ ਛੱਡ ਗਿਆ, ਜਾਖੜ ਸਾਹਿਬ ਨੇ ਪ੍ਰੈਸ ਕਾਨਫਰੰਸ ਵਿੱਚ ਇਹ ਕਿਹਾ ਕਿ ਤੁਹਾਡੀ ਟਿਕਟ ਕੱਟ ਦਿੱਤੀ ਗਈ ਹੈ।
ਤੁਸੀਂ 5 ਦਿਨ ਪਹਿਲਾਂ ਸੁਖਬੀਰ ਜੀ ਦੇ ਹੀ ਬਿਆਨ ਪੜ੍ਹ ਲਿਓ ਸਵੇਰੇ।
ਜਾਖੜ ਸਾਹਿਬ ਦੀ ਗੱਲ ਕਰ ਰਿਹਾ ਜਿਹੜੇ
ਉਹਨਾਂ ਨੂੰ ਨਹੀਂ ਪਤਾ। ਮੈਂ ਮੈਂ ਡੇਢ ਮਹੀਨੇ ਤੋਂ ਤਿੰਨ ਵਾਰ ਜਾ ਕੇ ਉਹਨਾਂ ਨੂੰ ਰਿਕੁਐਸਟ ਨਾਲ ਕੇ ਗਿਆ, ਕਿਸੇ ਨੂੰ ਦੇ ਦਿਓ ਜੀ, ਮੈਂ ਨਹੀਂ ਲੜਨਾ।
ਕੀਤੀ ਉਸ ਤੋਂ ਸ਼ੁਰੂਆਤ
ਸੂਦ ਸਾਹਿਬ ਇਨਸਿਕਿਉਰ ਸੀਗੇ, ਬੀਜੇਪੀ ਨਾਲ ਅਲਾਇੰਸ ਨਹੀਂ ਹੋਇਆ ਸੀ?
ਨਹੀਂ, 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 ਉਹ ਕੋਈ ਮਤਲਬ ਨਹੀਂ ਸੀ। ਮੈਂ ਬੀਜੇਪੀ ਨਾਲ ਮਨ, ਜਦੋਂ ਰਾਮ ਮੰਦਿਰ ਬਣਿਆ ਉਦੋਂ ਹੀ ਮਨ ਬਣ ਗਿਆ ਸੀ ਮੈਂ ਬੀਜੇਪੀ ਜੁਆਇਨ ਕਰਨੀ ਹੈ ਤੇ ਮੈਂ ਬੀਜੇਪੀ ਦੇ ਨਾਲ ਚੱਲਣਾ।
ਫਿਰ ਰਾਮ ਮੰਦਰ ਦਾ ਮੁੱਦਾ ਰਿਹਾ ਕਿ ਹੋਰ ਵੀ ਬੀਜੇਪੀ ਦੇ ਹੋਰ ਵੀ ਉਪਲਬਧੀਆਂ ਸੀ ਉਹ?
ਬਹੁਤ ਉਪਲਬਧੀ ਹੈ। ਤੁਸੀਂ 10 ਸਾਲ ਪਹਿਲਾਂ ਦੇਖ ਲਓ ਦੇਸ਼ ਦਾ ਕੀ ਹਾਲ ਸੀ ਤੇ ਅੱਜ ਦੇਖ ਲਓ ਕੀ ਹਾਲ ਹੈ। ਬਹੁਤ ਚੀਜ਼ਾਂ ਹੈਗੀਆਂ। ਉਹਨਾਂ ਨੂੰ ਦੇਖਦੇ ਹੋਏ ਵੀ ਮੇਰੇ ਕੋਲ ਨਹੀਂ ਰੁਕਿਆ ਗਿਆ ਤੇ ਮੈਂ ਬੀਜੇਪੀ ਜੁਆਇਨ ਕੀਤੀ।
ਸੂਦ ਸਾਹਿਬ, ਬਾਰ-ਬਾਰ ਪਾਰਟੀਆਂ ਬਦਲਣ ਨੂੰ ਲੈ ਕੇ ਬੜੀ ਚਰਚਾ ਹੋ ਰਹੀ ਹੈ, ਕਹਿੰਦੇ ਸੂਦ ਸਾਹਿਬ ਨੇ ਕਈ ਪਾਰਟੀਆਂ ਚੇਂਜ ਕਰ ਲਈਆਂ ਜੀ।
ਪਾਰਟੀਆਂ ਚੇਂਜ ਨੂੰ ਇਹ ਹੈ ਜੀ, ਮੈਂ ਕਿਹੜਾ ਕੋਈ ਟਿਕਟ ਮੰਗ ਰਿਹਾ ਜਾਂ ਮੈਂ ਕੁਝ ਮੰਗ ਰਿਹਾ? ਮੈਂ ਤਾਂ ਟਿਕਟ ਛੱਡ ਕੇ ਆਇਆ, ਟਿਕਟ ਛੱਡ ਕੇ ਆ ਕੇ ਫ੍ਰੀ ਸੇਵਾ ਕਰਨ ਆਇਆ ਤਾਂ ਕਿ ਦੇਸ਼ ਦੇ ਵਿੱਚ ਯੋਗਦਾਨ ਅਸੀਂ ਵੀ ਪਾ ਸਕੀਏ।